ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮਸ਼ਹੂਰ Youtuber Payal Malik ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। Payal Malik ਦਾ Instagram account ਜਿਹੜਾ ਹੈ ਉਹ ਬੰਦ ਹੋ ਚੁੱਕਿਆ ਹੈ। ਜਦ ਅਸੀਂ ਇੰਸਟਾਗ੍ਰਾਮ ਤੇ ਜਾ ਕੇ ਉਹਨਾਂ ਦਾ ਨਾਮ ਸਰਚ ਕਰਦੇ ਹਾਂ ਤਾਂ ਆਂਦਾ ਹੈ ਯੂਜ਼ਰ ਨਾਟ ਫਾਊਂਡ। ਇਹ ਅਕਾਊਂਟ Payal Malik ਦੇ ਵੱਲੋਂ ਖੁਦ ਬੰਦ ਕੀਤਾ ਗਿਆ ਹੈ ਜਾਂ ਫਿਰ ਇੰਸਟਾਗ੍ਰਾਮ ਦੇ ਵੱਲੋਂ ਹੀ ਉਹਨਾਂ ਦਾ ਅਕਾਊਂਟ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ। ਹਾਲੇ ਤੱਕ ਕੋਈ ਕਲੈਰੀਫਿਕੇਸ਼ਨ ਨਹੀਂ ਹੈ। ਅਰਮਾਨ ਮਲਿਕ ਦੀ ਪਹਿਲੀ ਪਤਨੀ Payal Malik ਨੇ ਕੁਝ ਦਿਨ ਪਹਿਲਾਂ ਇੱਕ ਧਾਰਮਿਕ Video ਬਣਾਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਕਾਲੀ ਮਾਤਾ ਦੇ ਰੂਪ ਦੇ ਵਿੱਚ ਉਹ ਨਜ਼ਰ ਆਈ ਸੀਗੀ। ਇੱਕ ਆਊਟਫਿਟ ਉਹਨਾਂ ਨੇ ਤਿਆਰ ਕਰਵਾਇਆ ਸੀਗਾ ਤੇ ਮੇਕਅਪ ਕਰਵਾ ਕੇ ਉਵੇਂ ਦੀ ਹੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਪਾਈ ਸੀਗੀ, ਜਿਸ ਤੋਂ ਬਾਅਦ Payal Malik ਦਾ ਭਾਰੀ ਵਿਰੋਧ ਸੋਸ਼ਲ ਮੀਡੀਆ ਤੇ ਸ਼ੁਰੂ ਹੋ ਗਿਆ ਸੀਗਾ। ਕਾਫੀ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਜਿਹੀਆਂ ਵੀਡੀਓਜ਼ ਨਹੀਂ ਬਣਾਉਣੀਆਂ ਚਾਹੀਦੀਆਂ, ਜਿਸ ਤੋਂ ਬਾਅਦ Payal Malik ਨੇ ਲਾਈਵ ਆ ਕੇ ਆਪਣੇ ਫੈਨਸ ਕੋਲੋਂ, ਚਾਹਣ ਵਾਲਿਆਂ ਕੋਲੋਂ, ਜਿਹੜੇ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਸੀਗੇ, ਉਹਨਾਂ ਦੇ ਕੋਲੋਂ ਮਾਫੀ ਮੰਗੀ। ਇਹ ਕਹਿੰਦੇ ਹੋਏ Payal Malik ਉਸ ਵੀਡੀਓ ਦੇ ਵਿੱਚ ਨਜ਼ਰ ਆਏ ਕਿ ਮੈਂ ਕਿਸੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੀ ਸੀ। ਇਹ ਵੀਡੀਓ ਜਿਹੜੇ ਲੋਕਾਂ ਨੂੰ ਨਹੀਂ ਪਸੰਦ ਆਈ, ਮੈਂ ਉਹਨਾਂ ਦੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ, ਮੈਨੂੰ ਮਾਫ ਕਰ ਦਿਓ। ਤੇ ਉਸ ਤੋਂ ਬਾਅਦ Payal Malik ਨੂੰ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣਾ ਪਿਆ, ਜਿੱਥੇ ਜਾ ਕੇ ਉਹਨਾਂ ਨੇ ਮਾਫੀ ਮੰਗੀ ਔਰ ਇਹ ਕਿਹਾ ਕਿ ਮੈਂ ਅੱਜ ਤੋਂ ਬਾਅਦ ਅਜਿਹਾ ਕੋਈ ਕੰਟੈਂਟ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਨਹੀਂ ਪੋਸਟ ਕਰੂੰਗੀ, ਨਾ ਹੀ ਅਸੀਂ ਅਜਿਹਾ ਕੋਈ ਕੰਟੈਂਟ ਸ਼ੂਟ ਕਰਾਂਗੇ। ਇਸ ਤੋਂ ਬਾਅਦ Payal Malik ਦਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਹੈ ਯੂਜ਼ਰ ਨਾਟ ਫਾਊਂਡ ਜਿਹੜਾ ਉਹ ਇੰਸਟਾਗ੍ਰਾਮ ਤੇ ਸ਼ੋਅ ਹੋ ਰਿਹਾ ਹੈ। ਨਾ ਤਾਂ ਕੋਈ ਪੋਸਟ ਉਹਨਾਂ ਦੇ ਰਿਲੇਟਡ ਸਾਂਝੀ ਕੀਤੀ ਗਈ ਹੈ, ਨਾ ਹੀ ਉਹਨਾਂ ਦਾ ਅਕਾਊਂਟ ਜਿਹੜਾ ਹੈ ਇੰਸਟਾਗ੍ਰਾਮ ਤੇ ਸ਼ੋਅ ਹੋ ਰਿਹਾ। Payal Malik ਦੇ ਪਤੀ ਅਰਮਾਨ ਮਲਿਕ ਤੇ ਅਰਮਾਨ ਮਲਿਕ ਦੀ ਦੂਸਰੀ ਪਤਨੀ ਕ੍ਰਿਤਿਕਾ ਮਲਿਕ, ਇਹ ਦੋਵਾਂ ਦੇ ਅਕਾਊਂਟ ਹਾਲੇ ਤੱਕ ਚੱਲ ਰਹੇ ਨੇ, ਪੋਸਟਾਂ ਪੈ ਰਹੀਆਂ ਨੇ, ਪਰ ਉੱਥੇ ਹੀ Payal Malik ਦਾ ਜਿਹੜਾ ਅਕਾਊਂਟ ਹੈ ਉਹ ਇੰਸਟਾਗ੍ਰਾਮ ਦੇ ਉੱਪਰ ਸ਼ੋਅ ਨਹੀਂ ਹੋ ਰਿਹਾ ਹੈ। ਕੀ ਇਹ ਯੂਜ਼ਰਸ ਦੇ ਵੱਲੋਂ ਰਿਪੋਰਟ ਕੀਤਾ ਗਿਆ ਹੈ ਕਿ Payal Malik ਨੇ ਆਪ ਹੀ ਇਹ ਅਕਾਊਂਟ ਬੰਦ ਕਰ ਦਿੱਤਾ ਹੈ ਜਾਂ ਫਿਰ ਇੰਸਟਾਗ੍ਰਾਮ ਦੇ ਦੁਆਰਾ Payal Malik ਦਾ ਅਕਾਊਂਟ ਬੰਦ ਕੀਤਾ ਗਿਆ ਹੈ? ਹਾਲੇ ਤੱਕ ਕੋਈ ਵੀ ਇਨਫੋਰਮੇਸ਼ਨ ਅਜਿਹੀ ਸਾਹਮਣੇ ਨਹੀਂ ਆਈ ਹੈ, ਪਰ ਜਦ ਵੀ ਇੰਸਟਾਗ੍ਰਾਮ ਦੇ ਉੱਪਰ ਅਸੀਂ Payal Malik search ਕਰਦੇ ਹਾਂ ਤੇ ਉਹਨਾਂ ਦਾ ਅਕਾਊਂਟ ਯੂਜ਼ਰ ਨਾਟ ਫਾਊਂਡ ਆਉਂਦਾ ਹੈ। ਕੋਈ ਤਸਵੀਰ, ਕੋਈ ਕੁਝ ਨਜ਼ਰ ਨਹੀਂ ਆ ਰਿਹਾ ਉਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ। ਕਾਫੀ ਫਾਲੋਅਰਸ ਉਹਨਾਂ ਦੇ ਸੀਗੇ, ਕਾਫੀ ਚਰਚਾ ਦੇ ਵਿੱਚ ਇਹ ਪਰਿਵਾਰ ਜਿਹੜਾ ਸੋਸ਼ਲ ਮੀਡੀਆ ਤੇ ਰਹਿੰਦਾ, ਪਰ ਇੱਕ ਅਜਿਹਾ ਕੰਟੈਂਟ ਬਣਾਉਣਾ ਜਿਸ ਤੋਂ ਬਾਅਦ ਲੋਕਾਂ ਨੇ ਭਾਰੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਸੀਗਾ Payal Malik ਦਾ, ਤੇ ਜਿਸ ਤੋਂ ਬਾਅਦ ਹੁਣ ਉਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਜਿਹੜਾ ਹੈ ਉਹ ਬੰਦ ਹੋ ਚੁੱਕਿਆ ਹੈ। ਅਰਮਾਨ ਮਲਿਕ ਦੇ ਵੱਲੋਂ ਜਾਂ ਕ੍ਰਿਤਿਕਾ ਮਲਿਕ ਦੇ ਵੱਲੋਂ ਕੋਈ ਵੀ ਹਾਲੇ ਤੱਕ ਪੋਸਟ ਨਹੀਂ ਸਾਂਝੀ ਕੀਤੀ ਗਈ ਹੈ ਵੀ ਕਿਉਂ ਇੰਸਟਾਗ੍ਰਾਮ ਅਕਾਊਂਟ ਜਿਹੜਾ ਹੈ ਉਹ ਬੰਦ ਹੋ ਗਿਆ ਜਾਂ ਬੰਦ ਕੀਤਾ ਗਿਆ ਹੈ, ਕੀ ਕਾਰਨ ਹੈ। ਜੇਕਰ ਕੋਈ ਵੀ ਪੋਸਟ ਜਾਂ ਹੋਰ ਕੋਈ ਜਾਣਕਾਰੀ ਸਾਹਮਣੇ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮਸ਼ਹੂਰ Youtuber Payal Malik ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। Payal Malik ਦਾ ਇੰਸਟਾਗ੍ਰਾਮ ਅਕਾਊਂਟ ਜਿਹੜਾ ਹੈ ਉਹ ਬੰਦ ਹੋ ਚੁੱਕਿਆ ਹੈ। ਜਦ ਅਸੀਂ ਇੰਸਟਾਗ੍ਰਾਮ ਤੇ ਜਾ ਕੇ ਉਹਨਾਂ ਦਾ ਨਾਮ ਸਰਚ ਕਰਦੇ ਹਾਂ ਤਾਂ ਆਂਦਾ ਹੈ ਯੂਜ਼ਰ ਨਾਟ ਫਾਊਂਡ। ਇਹ ਅਕਾਊਂਟ Payal Malik ਦੇ ਵੱਲੋਂ ਖੁਦ ਬੰਦ ਕੀਤਾ ਗਿਆ ਹੈ ਜਾਂ ਫਿਰ ਇੰਸਟਾਗ੍ਰਾਮ ਦੇ ਵੱਲੋਂ ਹੀ ਉਹਨਾਂ ਦਾ ਅਕਾਊਂਟ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ, ਹਾਲੇ ਤੱਕ ਕੋਈ ਕਲੈਰੀਫਿਕੇਸ਼ਨ ਨਹੀਂ ਹੈ। ਅਰਮਾਨ ਮਲਿਕ ਦੀ ਪਹਿਲੀ ਪਤਨੀ Payal Malik ਨੇ ਕੁਝ ਦਿਨ ਪਹਿਲਾਂ ਇੱਕ ਧਾਰਮਿਕ Video ਬਣਾਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਕਾਲੀ ਮਾਤਾ ਦੇ ਰੂਪ ਦੇ ਵਿੱਚ ਉਹ ਨਜ਼ਰ ਆਈ ਸੀਗੀ। ਇੱਕ ਆਊਟਫਿਟ ਉਹਨਾਂ ਨੇ ਤਿਆਰ ਕਰਵਾਇਆ ਸੀਗਾ ਤੇ ਮੇਕਅਪ ਕਰਵਾ ਕੇ ਉਵੇਂ ਦੀ ਹੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਪਾਈ ਸੀਗੀ, ਜਿਸ ਤੋਂ ਬਾਅਦ Payal Malik ਦਾ ਭਾਰੀ ਵਿਰੋਧ ਸੋਸ਼ਲ ਮੀਡੀਆ ਤੇ ਸ਼ੁਰੂ ਹੋ ਗਿਆ ਸੀਗਾ। ਕਾਫੀ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਜਿਹੀਆਂ ਵੀਡੀਓਜ਼ ਨਹੀਂ ਬਣਾਉਣੀਆਂ ਚਾਹੀਦੀਆਂ, ਜਿਸ ਤੋਂ ਬਾਅਦ Payal Malik ਨੇ ਲਾਈਵ ਆ ਕੇ ਆਪਣੇ ਫੈਨਸ ਕੋਲੋਂ, ਚਾਹਣ ਵਾਲਿਆਂ ਕੋਲੋਂ, ਜਿਹੜੇ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਸੀਗੇ, ਉਹਨਾਂ ਦੇ ਕੋਲੋਂ ਮਾਫੀ ਮੰਗੀ। ਇਹ ਕਹਿੰਦੇ ਹੋਏ Payal Malik ਉਸ ਵੀਡੀਓ ਦੇ ਵਿੱਚ ਨਜ਼ਰ ਆਏ ਕਿ ਮੈਂ ਕਿਸੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੀ ਸੀ। ਇਹ ਵੀਡੀਓ ਜਿਹੜੇ ਲੋਕਾਂ ਨੂੰ ਨਹੀਂ ਪਸੰਦ ਆਈ, ਮੈਂ ਉਹਨਾਂ ਦੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ, ਮੈਨੂੰ ਮਾਫ ਕਰ ਦਿਓ। ਤੇ ਉਸ ਤੋਂ ਬਾਅਦ Payal Malik ਨੂੰ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣਾ ਪਿਆ, ਜਿੱਥੇ ਜਾ ਕੇ ਉਹਨਾਂ ਨੇ ਮਾਫੀ ਮੰਗੀ ਔਰ ਇਹ ਕਿਹਾ ਕਿ ਮੈਂ ਅੱਜ ਤੋਂ ਬਾਅਦ ਅਜਿਹਾ ਕੋਈ ਕੰਟੈਂਟ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਨਹੀਂ ਪੋਸਟ ਕਰੂੰਗੀ, ਨਾ ਹੀ ਅਸੀਂ ਅਜਿਹਾ ਕੋਈ ਕੰਟੈਂਟ ਸ਼ੂਟ ਕਰਾਂਗੇ। ਇਸ ਤੋਂ ਬਾਅਦ Payal Malik ਦਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਹੈ ਯੂਜ਼ਰ ਨਾਟ ਫਾਊਂਡ ਜਿਹੜਾ ਉਹ ਇੰਸਟਾਗ੍ਰਾਮ ਤੇ ਸ਼ੋਅ ਹੋ ਰਿਹਾ ਹੈ। ਨਾ ਤਾਂ ਕੋਈ ਪੋਸਟ ਉਹਨਾਂ ਦੇ ਰਿਲੇਟਡ ਸਾਂਝੀ ਕੀਤੀ ਗਈ ਹੈ, ਨਾ ਹੀ ਉਹਨਾਂ ਦਾ ਅਕਾਊਂਟ ਜਿਹੜਾ ਹੈ ਇੰਸਟਾਗ੍ਰਾਮ ਤੇ ਸ਼ੋਅ ਹੋ ਰਿਹਾ। Payal Malik ਦੇ ਪਤੀ ਅਰਮਾਨ ਮਲਿਕ ਤੇ ਅਰਮਾਨ ਮਲਿਕ ਦੀ ਦੂਸਰੀ ਪਤਨੀ ਕ੍ਰਿਤਿਕਾ ਮਲਿਕ, ਇਹ ਦੋਵਾਂ ਦੇ ਅਕਾਊਂਟ ਹਾਲੇ ਤੱਕ ਚੱਲ ਰਹੇ ਨੇ, ਪੋਸਟਾਂ ਪੈ ਰਹੀਆਂ ਨੇ, ਪਰ ਉੱਥੇ ਹੀ Payal Malik ਦਾ ਜਿਹੜਾ ਅਕਾਊਂਟ ਹੈ ਉਹ ਇੰਸਟਾਗ੍ਰਾਮ ਦੇ ਉੱਪਰ ਸ਼ੋਅ ਨਹੀਂ ਹੋ ਰਿਹਾ ਹੈ। ਕੀ ਇਹ ਯੂਜ਼ਰਸ ਦੇ ਵੱਲੋਂ ਰਿਪੋਰਟ ਕੀਤਾ ਗਿਆ ਹੈ, ਕੀ Payal Malik ਨੇ ਆਪ ਹੀ ਇਹ ਅਕਾਊਂਟ ਬੰਦ ਕਰ ਦਿੱਤਾ ਹੈ ਜਾਂ ਫਿਰ ਇੰਸਟਾਗ੍ਰਾਮ ਦੇ ਦੁਆਰਾ Payal Malik ਦਾ ਅਕਾਊਂਟ ਬੰਦ ਕੀਤਾ ਗਿਆ ਹੈ? ਹਾਲੇ ਤੱਕ ਕੋਈ ਵੀ ਇਨਫੋਰਮੇਸ਼ਨ ਜਿਹੜੀ ਸਾਹਮਣੇ ਨਹੀਂ ਆਈ ਹੈ, ਪਰ ਜਦ ਵੀ ਇੰਸਟਾਗ੍ਰਾਮ ਦੇ ਉੱਪਰ ਅਸੀਂ Payal Malik search ਕਰਦੇ ਹਾਂ ਤੇ ਉਹਨਾਂ ਦਾ ਅਕਾਊਂਟ ਯੂਜ਼ਰ ਨਾਟ ਫਾਊਂਡ ਆਉਂਦਾ ਹੈ। ਕੋਈ ਤਸਵੀਰ, ਕੋਈ ਕੁਝ ਨਜ਼ਰ ਨਹੀਂ ਆ ਰਿਹਾ ਉਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ। ਕਾਫੀ ਫਾਲੋਅਰਸ ਉਹਨਾਂ ਦੇ ਸੀਗੇ, ਕਾਫੀ ਚਰਚਾ ਦੇ ਵਿੱਚ ਇਹ ਪਰਿਵਾਰ ਜਿਹੜਾ ਸੋਸ਼ਲ ਮੀਡੀਆ ਤੇ ਰਹਿੰਦਾ, ਪਰ ਇੱਕ ਅਜਿਹਾ ਕੰਟੈਂਟ ਬਣਾਉਣਾ ਜਿਸ ਤੋਂ ਬਾਅਦ ਲੋਕਾਂ ਨੇ ਭਾਰੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਸੀਗਾ Payal Malik ਦਾ, ਤੇ ਜਿਸ ਤੋਂ ਬਾਅਦ ਹੁਣ ਉਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਜਿਹੜਾ ਹੈ ਉਹ ਬੰਦ ਹੋ ਚੁੱਕਿਆ ਹੈ। ਅਰਮਾਨ ਮਲਿਕ ਦੇ ਵੱਲੋਂ ਜਾਂ ਕ੍ਰਿਤਿਕਾ ਮਲਿਕ ਦੇ ਵੱਲੋਂ ਕੋਈ ਵੀ ਹਾਲੇ ਤੱਕ ਪੋਸਟ ਨਹੀਂ ਸਾਂਝੀ ਕੀਤੀ ਗਈ ਹੈ ਵੀ ਕਿਉਂ ਇੰਸਟਾਗ੍ਰਾਮ ਅਕਾਊਂਟ ਜਿਹੜਾ ਹੈ ਉਹ ਬੰਦ ਹੋ ਗਿਆ ਜਾਂ ਬੰਦ ਕੀਤਾ ਗਿਆ ਹੈ, ਕੀ ਕਾਰਨ ਹੈ। ਜੇਕਰ ਕੋਈ ਵੀ ਪੋਸਟ ਜਾਂ ਹੋਰ ਕੋਈ ਜਾਣਕਾਰੀ ਸਾਹਮਣੇ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮਸ਼ਹੂਰ Youtuber Payal Malik ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। Payal Malik ਦਾ ਇੰਸਟਾਗ੍ਰਾਮ ਅਕਾਊਂਟ ਜਿਹੜਾ ਹੈ ਉਹ ਬੰਦ ਹੋ ਚੁੱਕਿਆ ਹੈ। ਜਦ ਅਸੀਂ ਇੰਸਟਾਗ੍ਰਾਮ ਤੇ ਜਾ ਕੇ ਉਹਨਾਂ ਦਾ ਨਾਮ ਸਰਚ ਕਰਦੇ ਹਾਂ ਤਾਂ ਆਂਦਾ ਹੈ ਯੂਜ਼ਰ ਨਾਟ ਫਾਊਂਡ। ਇਹ ਅਕਾਊਂਟ Payal Malik ਦੇ ਵੱਲੋਂ ਖੁਦ ਬੰਦ ਕੀਤਾ ਗਿਆ ਹੈ ਜਾਂ ਫਿਰ ਇੰਸਟਾਗ੍ਰਾਮ ਦੇ ਵੱਲੋਂ ਹੀ ਉਹਨਾਂ ਦਾ ਅਕਾਊਂਟ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ। ਹਾਲੇ ਤੱਕ ਕੋਈ ਕਲੈਰੀਫਿਕੇਸ਼ਨ ਨਹੀਂ ਹੈ। ਅਰਮਾਨ ਮਲਿਕ ਦੀ ਪਹਿਲੀ ਪਤਨੀ Payal Malik ਨੇ ਕੁਝ ਦਿਨ ਪਹਿਲਾਂ ਇੱਕ ਧਾਰਮਿਕ Video ਬਣਾਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਕਾਲੀ ਮਾਤਾ ਦੇ ਰੂਪ ਦੇ ਵਿੱਚ ਉਹ ਨਜ਼ਰ ਆਈ ਸੀਗੀ। ਇੱਕ ਆਊਟਫਿਟ ਉਹਨਾਂ ਨੇ ਤਿਆਰ ਕਰਵਾਇਆ ਸੀਗਾ ਤੇ ਮੇਕਅਪ ਕਰਵਾ ਕੇ ਉਵੇਂ ਦੀ ਹੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਪਾਈ ਸੀਗੀ, ਜਿਸ ਤੋਂ ਬਾਅਦ Payal Malik ਦਾ ਭਾਰੀ ਵਿਰੋਧ ਸੋਸ਼ਲ ਮੀਡੀਆ ਤੇ ਸ਼ੁਰੂ ਹੋ ਗਿਆ ਸੀਗਾ। ਕਾਫੀ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਜਿਹੀਆਂ ਵੀਡੀਓਜ਼ ਨਹੀਂ ਬਣਾਉਣੀਆਂ ਚਾਹੀਦੀਆਂ, ਜਿਸ ਤੋਂ ਬਾਅਦ Payal Malik ਨੇ ਲਾਈਵ ਆ ਕੇ ਆਪਣੇ ਫੈਨਸ ਕੋਲੋਂ, ਚਾਹਣ ਵਾਲਿਆਂ ਕੋਲੋਂ, ਜਿਹੜੇ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਸੀਗੇ, ਉਹਨਾਂ ਦੇ ਕੋਲੋਂ ਮਾਫੀ ਮੰਗੀ। ਇਹ ਕਹਿੰਦੇ ਹੋਏ Payal Malik ਉਸ ਵੀਡੀਓ ਦੇ ਵਿੱਚ ਨਜ਼ਰ ਆਏ ਕਿ ਮੈਂ ਕਿਸੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੀ ਸੀ। ਇਹ ਵੀਡੀਓ ਜਿਹੜੇ ਲੋਕਾਂ ਨੂੰ ਨਹੀਂ ਪਸੰਦ ਆਈ, ਮੈਂ ਉਹਨਾਂ ਦੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ, ਮੈਨੂੰ ਮਾਫ ਕਰ ਦਿਓ। ਤੇ ਉਸ ਤੋਂ ਬਾਅਦ Payal Malik ਨੂੰ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣਾ ਪਿਆ, ਜਿੱਥੇ ਜਾ ਕੇ ਉਹਨਾਂ ਨੇ ਮਾਫੀ ਮੰਗੀ ਔਰ ਇਹ ਕਿਹਾ ਕਿ ਮੈਂ ਅੱਜ ਤੋਂ ਬਾਅਦ ਅਜਿਹਾ ਕੋਈ ਕੰਟੈਂਟ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਨਹੀਂ ਪੋਸਟ ਕਰੂੰਗੀ, ਨਾ ਹੀ ਅਸੀਂ ਅਜਿਹਾ ਕੋਈ ਕੰਟੈਂਟ ਸ਼ੂਟ ਕਰਾਂਗੇ। ਇਸ ਤੋਂ ਬਾਅਦ Payal Malik ਦਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਹੈ ਯੂਜ਼ਰ ਨਾਟ ਫਾਊਂਡ ਜਿਹੜਾ ਉਹ ਇੰਸਟਾਗ੍ਰਾਮ ਤੇ ਸ਼ੋਅ ਹੋ ਰਿਹਾ ਹੈ। ਨਾ ਤਾਂ ਕੋਈ ਪੋਸਟ ਉਹਨਾਂ ਦੇ ਰਿਲੇਟਡ ਸਾਂਝੀ ਕੀਤੀ ਗਈ ਹੈ, ਨਾ ਹੀ ਉਹਨਾਂ ਦਾ ਅਕਾਊਂਟ ਜਿਹੜਾ ਹੈ ਇੰਸਟਾਗ੍ਰਾਮ ਤੇ ਸ਼ੋਅ ਹੋ ਰਿਹਾ। Payal Malik ਦੇ ਪਤੀ ਅਰਮਾਨ ਮਲਿਕ ਤੇ ਅਰਮਾਨ ਮਲਿਕ ਦੀ ਦੂਸਰੀ ਪਤਨੀ ਕ੍ਰਿਤਿਕਾ ਮਲਿਕ, ਇਹ ਦੋਵਾਂ ਦੇ ਅਕਾਊਂਟ ਹਾਲੇ ਤੱਕ ਚੱਲ ਰਹੇ ਨੇ, ਪੋਸਟਾਂ ਪੈ ਰਹੀਆਂ ਨੇ, ਪਰ ਉੱਥੇ ਹੀ Payal Malik ਦਾ ਜਿਹੜਾ ਅਕਾਊਂਟ ਹੈ ਉਹ ਇੰਸਟਾਗ੍ਰਾਮ ਦੇ ਉੱਪਰ ਸ਼ੋਅ ਨਹੀਂ ਹੋ ਰਿਹਾ ਹੈ। ਕੀ ਇਹ ਯੂਜ਼ਰਸ ਦੇ ਵੱਲੋਂ ਰਿਪੋਰਟ ਕੀਤਾ ਗਿਆ ਹੈ ਕਿ Payal Malik ਨੇ ਆਪ ਹੀ ਇਹ ਅਕਾਊਂਟ ਬੰਦ ਕਰ ਦਿੱਤਾ ਹੈ ਜਾਂ ਫਿਰ ਇੰਸਟਾਗ੍ਰਾਮ ਦੇ ਦੁਆਰਾ Payal Malik ਦਾ ਅਕਾਊਂਟ ਬੰਦ ਕੀਤਾ ਗਿਆ ਹੈ? ਹਾਲੇ ਤੱਕ ਕੋਈ ਵੀ ਇਨਫੋਰਮੇਸ਼ਨ ਅਜਿਹੀ ਸਾਹਮਣੇ ਨਹੀਂ ਆਈ ਹੈ, ਪਰ ਜਦ ਵੀ ਇੰਸਟਾਗ੍ਰਾਮ ਦੇ ਉੱਪਰ ਅਸੀਂ Payal Malik search ਕਰਦੇ ਹਾਂ ਤੇ ਉਹਨਾਂ ਦਾ ਅਕਾਊਂਟ ਯੂਜ਼ਰ ਨਾਟ ਫਾਊਂਡ ਆਉਂਦਾ ਹੈ। ਕੋਈ ਤਸਵੀਰ, ਕੋਈ ਕੁਝ ਨਜ਼ਰ ਨਹੀਂ ਆ ਰਿਹਾ ਉਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ। ਕਾਫੀ ਫਾਲੋਅਰਸ ਉਹਨਾਂ ਦੇ ਸੀਗੇ, ਕਾਫੀ ਚਰਚਾ ਦੇ ਵਿੱਚ ਇਹ ਪਰਿਵਾਰ ਜਿਹੜਾ ਸੋਸ਼ਲ ਮੀਡੀਆ ਤੇ ਰਹਿੰਦਾ, ਪਰ ਇੱਕ ਅਜਿਹਾ ਕੰਟੈਂਟ ਬਣਾਉਣਾ ਜਿਸ ਤੋਂ ਬਾਅਦ ਲੋਕਾਂ ਨੇ ਭਾਰੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਸੀਗਾ Payal Malik ਦਾ, ਤੇ ਜਿਸ ਤੋਂ ਬਾਅਦ ਹੁਣ ਉਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਜਿਹੜਾ ਹੈ ਉਹ ਬੰਦ ਹੋ ਚੁੱਕਿਆ ਹੈ। ਅਰਮਾਨ ਮਲਿਕ ਦੇ ਵੱਲੋਂ ਜਾਂ ਕ੍ਰਿਤਿਕਾ ਮਲਿਕ ਦੇ ਵੱਲੋਂ ਕੋਈ ਵੀ ਹਾਲੇ ਤੱਕ ਪੋਸਟ ਨਹੀਂ ਸਾਂਝੀ ਕੀਤੀ ਗਈ ਹੈ ਵੀ ਕਿਉਂ ਇੰਸਟਾਗ੍ਰਾਮ ਅਕਾਊਂਟ ਜਿਹੜਾ ਹੈ ਉਹ ਬੰਦ ਹੋ ਗਿਆ ਜਾਂ ਬੰਦ ਕੀਤਾ ਗਿਆ ਹੈ, ਕੀ ਕਾਰਨ ਹੈ। ਜੇਕਰ ਕੋਈ ਵੀ ਪੋਸਟ ਜਾਂ ਹੋਰ ਕੋਈ ਜਾਣਕਾਰੀ ਸਾਹਮਣੇ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮਸ਼ਹੂਰ Youtuber Payal Malik ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। Payal Malik ਦਾ ਇੰਸਟਾਗ੍ਰਾਮ ਅਕਾਊਂਟ ਜਿਹੜਾ ਹੈ ਉਹ ਬੰਦ ਹੋ ਚੁੱਕਿਆ ਹੈ। ਜਦ ਅਸੀਂ ਇੰਸਟਾਗ੍ਰਾਮ ਤੇ ਜਾ ਕੇ ਉਹਨਾਂ ਦਾ ਨਾਮ ਸਰਚ ਕਰਦੇ ਹਾਂ ਤਾਂ ਆਂਦਾ ਹੈ ਯੂਜ਼ਰ ਨਾਟ ਫਾਊਂਡ। ਇਹ ਅਕਾਊਂਟ Payal Malik ਦੇ ਵੱਲੋਂ ਖੁਦ ਬੰਦ ਕੀਤਾ ਗਿਆ ਹੈ ਜਾਂ ਫਿਰ ਇੰਸਟਾਗ੍ਰਾਮ ਦੇ ਵੱਲੋਂ ਹੀ ਉਹਨਾਂ ਦਾ ਅਕਾਊਂਟ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ। ਹਾਲੇ ਤੱਕ ਕੋਈ ਕਲੈਰੀਫਿਕੇਸ਼ਨ ਨਹੀਂ ਹੈ। ਅਰਮਾਨ ਮਲਿਕ ਦੀ ਪਹਿਲੀ ਪਤਨੀ Payal Malik ਨੇ ਕੁਝ ਦਿਨ ਪਹਿਲਾਂ ਇੱਕ ਧਾਰਮਿਕ Video ਬਣਾਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਕਾਲੀ ਮਾਤਾ ਦੇ ਰੂਪ ਦੇ ਵਿੱਚ ਉਹ ਨਜ਼ਰ ਆਈ ਸੀਗੀ। ਇੱਕ ਆਊਟਫਿਟ ਉਹਨਾਂ ਨੇ ਤਿਆਰ ਕਰਵਾਇਆ ਸੀਗਾ ਤੇ ਮੇਕਅਪ ਕਰਵਾ ਕੇ ਉਵੇਂ ਦੀ ਹੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਪਾਈ ਸੀਗੀ, ਜਿਸ ਤੋਂ ਬਾਅਦ Payal Malik ਦਾ ਭਾਰੀ ਵਿਰੋਧ ਸੋਸ਼ਲ ਮੀਡੀਆ ਤੇ ਸ਼ੁਰੂ ਹੋ ਗਿਆ ਸੀਗਾ। ਕਾਫੀ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਜਿਹੀਆਂ ਵੀਡੀਓਜ਼ ਨਹੀਂ ਬਣਾਉਣੀਆਂ ਚਾਹੀਦੀਆਂ, ਜਿਸ ਤੋਂ ਬਾਅਦ Payal Malik ਨੇ ਲਾਈਵ ਆ ਕੇ ਆਪਣੇ ਫੈਨਸ ਕੋਲੋਂ, ਚਾਹਣ ਵਾਲਿਆਂ ਕੋਲੋਂ, ਜਿਹੜੇ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਸੀਗੇ, ਉਹਨਾਂ ਦੇ ਕੋਲੋਂ ਮਾਫੀ ਮੰਗੀ। ਇਹ ਕਹਿੰਦੇ ਹੋਏ Payal Malik ਉਸ ਵੀਡੀਓ ਦੇ ਵਿੱਚ ਨਜ਼ਰ ਆਏ ਕਿ ਮੈਂ ਕਿਸੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੀ ਸੀ। ਇਹ ਵੀਡੀਓ ਜਿਹੜੇ ਲੋਕਾਂ ਨੂੰ ਨਹੀਂ ਪਸੰਦ ਆਈ, ਮੈਂ ਉਹਨਾਂ ਦੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ, ਮੈਨੂੰ ਮਾਫ ਕਰ ਦਿਓ। ਤੇ ਉਸ ਤੋਂ ਬਾਅਦ Payal Malik ਨੂੰ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣਾ ਪਿਆ, ਜਿੱਥੇ ਜਾ ਕੇ ਉਹਨਾਂ ਨੇ ਮਾਫੀ ਮੰਗੀ ਔਰ ਇਹ ਕਿਹਾ ਕਿ ਮੈਂ ਅੱਜ ਤੋਂ ਬਾਅਦ ਅਜਿਹਾ ਕੋਈ ਕੰਟੈਂਟ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਨਹੀਂ ਪੋਸਟ ਕਰੂੰਗੀ, ਨਾ ਹੀ ਅਸੀਂ ਅਜਿਹਾ ਕੋਈ ਕੰਟੈਂਟ ਸ਼ੂਟ ਕਰਾਂਗੇ। ਇਸ ਤੋਂ ਬਾਅਦ Payal Malik ਦਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਹੈ ਯੂਜ਼ਰ ਨਾਟ ਫਾਊਂਡ ਜਿਹੜਾ ਉਹ ਇੰਸਟਾਗ੍ਰਾਮ ਤੇ ਸ਼ੋਅ ਹੋ ਰਿਹਾ ਹੈ। ਨਾ ਤਾਂ ਕੋਈ ਪੋਸਟ ਉਹਨਾਂ ਦੇ ਰਿਲੇਟਡ ਸਾਂਝੀ ਕੀਤੀ ਗਈ ਹੈ, ਨਾ ਹੀ ਉਹਨਾਂ ਦਾ ਅਕਾਊਂਟ ਜਿਹੜਾ ਹੈ ਇੰਸਟਾਗ੍ਰਾਮ ਤੇ ਸ਼ੋਅ ਹੋ ਰਿਹਾ। Payal Malik ਦੇ ਪਤੀ ਅਰਮਾਨ ਮਲਿਕ ਤੇ ਅਰਮਾਨ ਮਲਿਕ ਦੀ ਦੂਸਰੀ ਪਤਨੀ ਕ੍ਰਿਤਿਕਾ ਮਲਿਕ, ਇਹ ਦੋਵਾਂ ਦੇ ਅਕਾਊਂਟ ਹਾਲੇ ਤੱਕ ਚੱਲ ਰਹੇ ਨੇ, ਪੋਸਟਾਂ ਪੈ ਰਹੀਆਂ ਨੇ, ਪਰ ਉੱਥੇ ਹੀ Payal Malik ਦਾ ਜਿਹੜਾ ਅਕਾਊਂਟ ਹੈ ਉਹ ਇੰਸਟਾਗ੍ਰਾਮ ਦੇ ਉੱਪਰ ਸ਼ੋਅ ਨਹੀਂ ਹੋ ਰਿਹਾ ਹੈ। ਕੀ ਇਹ ਯੂਜ਼ਰਸ ਦੇ ਵੱਲੋਂ ਰਿਪੋਰਟ ਕੀਤਾ ਗਿਆ ਹੈ? ਕੀ Payal Malik ਨੇ ਆਪ ਹੀ ਇਹ ਅਕਾਊਂਟ ਬੰਦ ਕਰ ਦਿੱਤਾ ਹੈ ਜਾਂ ਫਿਰ ਇੰਸਟਾਗ੍ਰਾਮ ਦੇ ਦੁਆਰਾ Payal Malik ਦਾ ਅਕਾਊਂਟ ਬੰਦ ਕੀਤਾ ਗਿਆ ਹੈ? ਹਾਲੇ ਤੱਕ ਕੋਈ ਵੀ ਇਨਫੋਰਮੇਸ਼ਨ ਅਜਿਹੀ ਸਾਹਮਣੇ ਨਹੀਂ ਆਈ ਹੈ, ਪਰ ਜਦ ਵੀ ਇੰਸਟਾਗ੍ਰਾਮ ਦੇ ਉੱਪਰ ਅਸੀਂ Payal Malik search ਕਰਦੇ ਹਾਂ ਤੇ ਉਹਨਾਂ ਦਾ ਅਕਾਊਂਟ ਯੂਜ਼ਰ ਨਾਟ ਫਾਊਂਡ ਆਉਂਦਾ ਹੈ। ਕੋਈ ਤਸਵੀਰ, ਕੋਈ ਕੁਝ ਨਜ਼ਰ ਨਹੀਂ ਆ ਰਿਹਾ ਉਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ। ਕਾਫੀ ਫਾਲੋਅਰਸ ਉਹਨਾਂ ਦੇ ਸੀਗੇ, ਕਾਫੀ ਚਰਚਾ ਦੇ ਵਿੱਚ ਇਹ ਪਰਿਵਾਰ ਜਿਹੜਾ ਸੋਸ਼ਲ ਮੀਡੀਆ ਤੇ ਰਹਿੰਦਾ, ਪਰ ਇੱਕ ਅਜਿਹਾ ਕੰਟੈਂਟ ਬਣਾਉਣਾ ਜਿਸ ਤੋਂ ਬਾਅਦ ਲੋਕਾਂ ਨੇ ਭਾਰੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਸੀਗਾ Payal Malik ਦਾ, ਤੇ ਜਿਸ ਤੋਂ ਬਾਅਦ ਹੁਣ ਉਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਜਿਹੜਾ ਹੈ ਉਹ ਬੰਦ ਹੋ ਚੁੱਕਿਆ ਹੈ। ਅਰਮਾਨ ਮਲਿਕ ਦੇ ਵੱਲੋਂ ਜਾਂ ਕ੍ਰਿਤਿਕਾ ਮਲਿਕ ਦੇ ਵੱਲੋਂ ਕੋਈ ਵੀ ਹਾਲੇ ਤੱਕ ਪੋਸਟ ਨਹੀਂ ਸਾਂਝੀ ਕੀਤੀ ਗਈ ਹੈ ਵੀ ਕਿਉਂ ਇੰਸਟਾਗ੍ਰਾਮ ਅਕਾਊਂਟ ਜਿਹੜਾ ਹੈ ਉਹ ਬੰਦ ਹੋ ਗਿਆ ਜਾਂ ਬੰਦ ਕੀਤਾ ਗਿਆ ਹੈ, ਕੀ ਕਾਰਨ ਹੈ। ਜੇਕਰ ਕੋਈ ਵੀ ਪੋਸਟ ਜਾਂ ਹੋਰ ਕੋਈ ਜਾਣਕਾਰੀ ਸਾਹਮਣੇ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮਸ਼ਹੂਰ Youtuber Payal Malik ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। ਪਾਇਲ ਮਲਿਕ ਦਾ ਇੰਸਟਾਗ੍ਰਾਮ ਅਕਾਊਂਟ ਜਿਹੜਾ ਹੈ ਉਹ ਬੰਦ ਹੋ ਚੁੱਕਿਆ ਹੈ। ਜਦ ਅਸੀਂ ਇੰਸਟਾਗ੍ਰਾਮ ਤੇ ਜਾ ਕੇ ਉਹਨਾਂ ਦਾ ਨਾਮ ਸਰਚ ਕਰਦੇ ਹਾਂ ਤਾਂ ਆਂਦਾ ਹੈ ਯੂਜ਼ਰ ਨਾਟ ਫਾਊਂਡ। ਇਹ ਅਕਾਊਂਟ ਪਾਇਲ ਮਲਿਕ ਦੇ ਵੱਲੋਂ ਖੁਦ ਬੰਦ ਕੀਤਾ ਗਿਆ ਹੈ ਜਾਂ ਫਿਰ ਇੰਸਟਾਗ੍ਰਾਮ ਦੇ ਵੱਲੋਂ ਹੀ ਉਹਨਾਂ ਦਾ ਅਕਾਊਂਟ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ, ਹਾਲੇ ਤੱਕ ਕੋਈ ਕਲੈਰੀਫਿਕੇਸ਼ਨ ਨਹੀਂ ਹੈ। ਅਰਮਾਨ ਮਲਿਕ ਦੀ ਪਹਿਲੀ ਪਤਨੀ ਪਾਇਲ ਮਲਿਕ ਨੇ ਕੁਝ ਦਿਨ ਪਹਿਲਾਂ ਇੱਕ ਧਾਰਮਿਕ Video ਬਣਾਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਕਾਲੀ ਮਾਤਾ ਦੇ ਰੂਪ ਦੇ ਵਿੱਚ ਉਹ ਨਜ਼ਰ ਆਈ ਸੀਗੀ। ਇੱਕ ਆਊਟਫਿਟ ਉਹਨਾਂ ਨੇ ਤਿਆਰ ਕਰਵਾਇਆ ਸੀਗਾ ਤੇ ਮੇਕਅਪ ਕਰਵਾ ਕੇ ਉਵੇਂ ਦੀ ਹੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਪਾਈ ਸੀਗੀ, ਜਿਸ ਤੋਂ ਬਾਅਦ ਪਾਇਲ ਮਲਿਕ ਦਾ ਭਾਰੀ ਵਿਰੋਧ ਸੋਸ਼ਲ ਮੀਡੀਆ ਤੇ ਸ਼ੁਰੂ ਹੋ ਗਿਆ ਸੀਗਾ। ਕਾਫੀ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਜਿਹੀਆਂ ਵੀਡੀਓਜ਼ ਨਹੀਂ ਬਣਾਉਣੀਆਂ ਚਾਹੀਦੀਆਂ, ਜਿਸ ਤੋਂ ਬਾਅਦ ਪਾਇਲ ਮਲਿਕ ਨੇ ਲਾਈਵ ਆ ਕੇ ਆਪਣੇ ਫੈਨਸ ਕੋਲੋਂ, ਚਾਹਣ ਵਾਲਿਆਂ ਕੋਲੋਂ, ਜਿਹੜੇ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਸੀਗੇ, ਉਹਨਾਂ ਦੇ ਕੋਲੋਂ ਮਾਫੀ ਮੰਗੀ। ਇਹ ਕਹਿੰਦੇ ਹੋਏ ਪਾਇਲ ਮਲਿਕ ਉਸ ਵੀਡੀਓ ਦੇ ਵਿੱਚ ਨਜ਼ਰ ਆਏ ਕਿ ਮੈਂ ਕਿਸੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੀ ਸੀ। ਇਹ ਵੀਡੀਓ ਜਿਹੜੇ ਲੋਕਾਂ ਨੂੰ ਨਹੀਂ ਪਸੰਦ ਆਈ, ਮੈਂ ਉਹਨਾਂ ਦੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ, ਮੈਨੂੰ ਮਾਫ ਕਰ ਦਿਓ। ਤੇ ਉਸ ਤੋਂ ਬਾਅਦ ਪਾਇਲ ਮਲਿਕ ਨੂੰ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣਾ ਪਿਆ, ਜਿੱਥੇ ਜਾ ਕੇ ਉਹਨਾਂ ਨੇ ਮਾਫੀ ਮੰਗੀ ਔਰ ਇਹ ਕਿਹਾ ਕਿ ਮੈਂ ਅੱਜ ਤੋਂ ਬਾਅਦ ਅਜਿਹਾ ਕੋਈ ਕੰਟੈਂਟ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਨਹੀਂ ਪੋਸਟ ਕਰੂੰਗੀ, ਨਾ ਹੀ ਅਸੀਂ ਅਜਿਹਾ ਕੋਈ ਕੰਟੈਂਟ ਸ਼ੂਟ ਕਰਾਂਗੇ। ਇਸ ਤੋਂ ਬਾਅਦ ਪਾਇਲ ਮਲਿਕ ਦਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਹੈ, ਯੂਜ਼ਰ ਨਾਟ ਫਾਊਂਡ ਜਿਹੜਾ ਉਹ ਇੰਸਟਾਗ੍ਰਾਮ ਤੇ ਸ਼ੋਅ ਹੋ ਰਿਹਾ ਹੈ। ਨਾ ਤਾਂ ਕੋਈ ਪੋਸਟ ਉਹਨਾਂ ਦੇ ਰਿਲੇਟਡ ਸਾਂਝੀ ਕੀਤੀ ਗਈ ਹੈ, ਨਾ ਹੀ ਉਹਨਾਂ ਦਾ ਅਕਾਊਂਟ ਜਿਹੜਾ ਹੈ ਇੰਸਟਾਗ੍ਰਾਮ ਤੇ ਸ਼ੋਅ ਹੋ ਰਿਹਾ। ਪਾਇਲ ਮਲਿਕ ਦੇ ਪਤੀ ਅਰਮਾਨ ਮਲਿਕ ਤੇ ਅਰਮਾਨ ਮਲਿਕ ਦੀ ਦੂਸਰੀ ਪਤਨੀ ਕ੍ਰਿਤਿਕਾ ਮਲਿਕ, ਇਹ ਦੋਵਾਂ ਦੇ ਅਕਾਊਂਟ ਹਾਲੇ ਤੱਕ ਚੱਲ ਰਹੇ ਨੇ, ਪੋਸਟਾਂ ਪੈ ਰਹੀਆਂ ਨੇ, ਪਰ ਉੱਥੇ ਹੀ ਪਾਇਲ ਮਲਿਕ ਦਾ ਜਿਹੜਾ ਅਕਾਊਂਟ ਹੈ ਉਹ ਇੰਸਟਾਗ੍ਰਾਮ ਦੇ ਉੱਪਰ ਸ਼ੋਅ ਨਹੀਂ ਹੋ ਰਿਹਾ।